ਦਾ ਹਮਲਾ ਆ। ਸੋ ਇਹਦੇ ਬਚਾਅ ਤੋਂ ਇਮੀਡੀਏਟਲੀ ਆਪਾਂ ਨੂੰ ਫੈਨਬਰੇਟ ਦਵਾਈ ਦੀ ਸਪਰੇਅ ਕਰਨੀ ਚਾਹੀਦੀ ਆ, ਜਿਹੜੀ ਫੈਨਬਰੇਟ 2 ਤੋਂ 2.5 ml ਪ੍ਰਤੀ ਲੀਟਰ ਦੇ ਹਿਸਾਬ ਨਾਲ ਸਪਰੇਅ ਕਰੋ। ਇਹ ਜਿਹੜੀ ਸਪਰੇਅ ਆ, 4 ਵਜੇ ਤੋਂ ਬਾਅਦ ਸ਼ਾਮ ਹਨੇਰੇ ਹੋਣ ਤੱਕ ਜ਼ਰੂਰ ਕਰੋ। ਇਹਦੇ ਨਾਲ ਜਿੱਥੇ ਮੱਖੀ ਦਾ ਬਚਾਅ ਹੋਊਗਾ ਤੇ ਸਾਡੀ ਕੁਆਲਿਟੀ ਵੀ ਬਣੂਗੀ। ਸੋ ਸਭ ਤੋਂ ਪਹਿਲਾਂ ਸਪਰੇਅ ਕਰਨ ਤੋਂ ਪਹਿਲਾਂ ਜਿਹੜਾ ਵੀ ਸਾਡੇ ਫੀਲਡ ਵਿੱਚ ਥੱਲੇ ਫਰੂਟ, ਪੱਕਾ ਫਰੂਟ ਡਿੱਗਿਆ ਆ, ਉਹਨੂੰ ਜ਼ਰੂਰ ਚੱਕ ਕੇ ਦਬਾ ਦਿਓ, ਉਸ ਤੋਂ ਬਾਅਦ ਸਪਰੇਅ ਕਰੋ। ਸੋ ਇਹ ਵੀ ਕੀਤਾ ਜਾ ਸਕਦਾ ਕਿ ਜਿਹੜੀਆਂ ਦੋ ਤਿੰਨ ਅਰਲੀ ਵੈਰਾਈਟੀਜ਼, ਜਿਹੜੀ ਮੇਨ ਕ੍ਰੌਪ ਆ ਹੁਣ ਜਿਹੜੀ ਛੇਤੀ ਮੈਚੁਰ ਹੁੰਦੀ ਆ ਮਈ ਦੇ ਪਹਿਲੇ ਹਫ਼ਤੇ, ਉਹ ਅਲੂਚਾ ਆ। ਇਹ ਸਤਲੁਜ ਪਰਪਲ ਵੈਰਾਈਟੀ ਆ। ਸੋ ਇਹਦੇ 'ਚ ਵੀ ਇਹ ਥੋੜ੍ਹਾ ਉਹਦੇ ਨਾਲੋਂ ਹਾਰਡੀ ਆ, ਇਹ 'ਚ ਫਰੂਟ ਫਲਾਈ ਦਾ ਹਮਲਾ ਘੱਟ ਹੁੰਦਾ, ਕਿਉਂਕਿ ਇਹਨੂੰ ਆਪਾਂ ਗ੍ਰੀਨ ਸਟੇਜ ਤੇ ਤੋੜ ਲਈਦਾ ਆ। ਸੋ ਇਹਨੂੰ ਜੇ ਥੋੜ੍ਹਾ ਜਿਹਾ ਐਡਵਾਂਸ ਤੋੜਨਾ ਹੋਵੇ, ਸਾਈਜ਼ ਬਣ ਜਾਵੇ ਤੇ। ਮੈਂ ਡਾਕਟਰ ਜਸਪਾਲ। ਅੱਜ 16 ਅਪ੍ਰੈਲ 2024, ਅੱਜ ਅਸੀਂ ਆੜੂ ਦੇ ਬਾਗ 'ਚ ਗਏ ਤੇ ਇਹ ਜਿਹੜਾ ਪੌਦਾ ਆ, ਇਹ ਪ੍ਰਤਾਪ ਵੈਰਾਈਟੀ ਦਾ ਪੌਦਾ ਆ ਕਿ ਹੁਣ ਇਹ ਜਿਹੜਾ 5-7 ਦਿਨਾਂ 'ਚ ਮੈਚਿਓਰ ਹੋ ਜਾਣਾ। ਸੋ ਜਿੱਦਾਂ ਕਿ ਆਪ ਨੂੰ ਪਤਾ ਹੀ ਆ ਕਿ ਜਿਹੜਾ ਆਹ ਸਮਾਂ ਆ ਪੰਜਾਬ ਵਿੱਚ, ਜਿਹੜਾ ਫਰੂਟ ਆ, ਕਿੰਨੂ ਮੁੱਕ ਗਿਆ ਤੇ ਕੋਈ ਫਰੂਟ ਨਹੀਂ ਆਉਂਦਾ। ਹੁਣ ਇਹ ਪੱਤਝੜ ਪੌਦਿਆਂ ਵਿੱਚ ਸਭ ਤੋਂ ਪਹਿਲਾਂ ਅਲੂਚਾ ਤੇ ਆੜੂ ਦੀ ਫਸਲ ਆਉਣੀ ਆ, ਉਸ ਤੋਂ ਬਾਅਦ ਅੰਬ, ਲੀਚੀ ਤੇ ਨਾਖਾਂ ਆਉਣੀਆਂ। ਸੋ ਜਿੱਥੋਂ ਤੱਕ ਆਪਾਂ ਆੜੂ ਦੀ ਤੇ ਅਲੂਚੇ ਦੀ ਗੱਲ ਕਰੀਏ, ਪੰਜਾਬ ਵਿੱਚ ਕੋਈ 6-7 ਹਜ਼ਾਰ ਏਕੜ ਏਰੀਆ ਆੜੂ ਥੱਲੇ ਆ ਤੇ ਮਤਲਬ 2000 ਏਕੜ ਅਲੂਚੇ ਥੱਲੇ ਆ। ਕਿਉਂਕਿ ਚੰਗੀ ਰਿਟਰਨ ਹੋਣ ਕਰਕੇ ਹੁਣ ਆਪਣਾ ਏਰੀਆ ਵੱਧਦਾ ਜਾ ਰਿਹਾ ਆ। ਇਹ ਜਿਹੜੇ ਆੜੂ ਤੇ ਅਲੂਚਾ ਆ, ਹਰ ਜ਼ਮੀਨ 'ਚ ਹੋ ਜਾਂਦਾ, ਉਸ ਜ਼ਮੀਨ 'ਚ ਨਹੀਂ ਹੁੰਦਾ ਜਿੱਥੇ ਪਾਣੀ ਖੜ੍ਹਾ ਹੋਵੇ। ਸੋ ਆਹ ਜਿਹੜੇ ਬੂਟੇ ਆ, ਹੁਣ ਆਪਾਂ ਨੂੰ ਪ੍ਰਤਾਪ ਵੈਰਾਈਟੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਪੱਕ ਜਾਣੀ ਆ ਹੁਣ। ਸੋ ਇੱਥੇ ਫਰੂਟ ਫਲਾਈ ਦਾ ਹੁਣ ਹਮਲਾ ਬਹੁਤ ਹੋ ਜਾਣਾ। ਵੱਖਰੇ ਵੱਖਰੇ ਬਾਗਾਂ 'ਚੋਂ ਫੋਨ ਆ ਰਿਹਾ ਕਿ ਜਿਹੜਾ ਫਲ ਡਿੱਗ ਰਿਹਾ, ਮਤਲਬ ਇਹਦੇ ਵਿੱਚ ਕੀੜਾ ਪੈ ਗਿਆ। ਇਹ ਫਰੂਟ ਫਲਾਈ ਦਾ ਹਮਲਾ ਆ। ਸੋ ਇਹਦੇ ਬਚਾਅ ਤੋਂ ਇਮੀਡੀਏਟਲੀ ਆਪਾਂ ਨੂੰ ਫੈਨਬਰੇਟ ਦਵਾਈ ਦੀ ਸਪਰੇਅ ਕਰਨੀ ਚਾਹੀਦੀ ਆ, ਜਿਹੜੀ ਫੈਨਬਰੇਟ 2 ਤੋਂ 2.5 ml ਪ੍ਰਤੀ ਲੀਟਰ ਦੇ ਹਿਸਾਬ ਨਾਲ ਸਪਰੇਅ ਕਰੋ। ਇਹ ਜਿਹੜੀ ਸਪਰੇਅ ਆ, 4 ਵਜੇ ਤੋਂ ਬਾਅਦ ਸ਼ਾਮ ਹਨੇਰੇ ਹੋਣ ਤੱਕ ਜ਼ਰੂਰ ਕਰੋ। ਇਹਦੇ ਨਾਲ ਜਿੱਥੇ ਮੱਖੀ ਦਾ ਬਚਾਅ ਹੋਊਗਾ ਤੇ ਸਾਡੀ ਕੁਆਲਿਟੀ ਵੀ ਬਣੂਗੀ। ਸੋ ਸਭ ਤੋਂ ਪਹਿਲਾਂ ਹੁਣ ਆਪਾਂ ਦਾ ਮੁੱਖ ਮੰਤਵ ਆ ਕਿ ਆਪਣੇ ਜਿਹੜੀ ਪ੍ਰਤਾਪ ਵਰਾਇਟੀ ਆ ਜਾਂ ਦੂਜੀਆਂ ਵਰਾਇਟੀਆਂ ਆ, ਉਹਨਾਂ ਨੂੰ ਫਰੂਟ ਫਲਾਈ ਦੇ ਅਟੈਕ ਤੋਂ ਬਚਾਉਣ ਲਈ। ਏਰੀਆ ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਕਿ ਫਰੂਟ ਫਲਾਈ ਦੇ ਅਟੈਕ ਨੂੰ, ਆਹ ਜਿਹੜਾ ਫਰੂਟ ਆ, ਇਹ ਆਰਲੀ ਗ੍ਰੈਂਡ ਵਰਾਇਟੀ ਆ। ਸੋ ਇਹ ਮੈਚਿਓਰ ਹੋ ਗਿਆ, ਪਹਿਲਾਂ ਤਾਂ ਫੁੱਲ ਆਇਆ ਸੀ, ਇਹਦੇ 'ਚ ਵੀ ਫਰੂਟ ਫਲਾਈ ਦਾ ਅਟੈਕ ਹੋ ਗਿਆ। ਸੋ ਇਹਦੇ ਲਈ ਸੇਮ ਦਵਾਈ ਆਪਾਂ ਨੂੰ ਕਰਨ ਦੀ ਲੋੜ ਆ ਤੇ ਇਹਦੇ ਤੇ ਇੱਕ ਪ੍ਰੀਕੌਸ਼ਨ ਰੱਖਣਾ ਕਿ ਜਿਹੜੇ ਛੇਤੀ ਮੈਚਿਓਰ ਫਰੂਟ ਹੋ ਗਏ ਆ, ਉਹਨੂੰ ਜ਼ਮੀਨ ਤੋਂ ਚੱਕ ਕੇ 2 ਫੁੱਟ ਡੂੰਘਾ ਜ਼ਰੂਰ ਦੱਬ ਦੇਣਾ। ਦੱਬਣ ਵੇਲੇ ਜਿਹੜਾ ਫਰੂਟ ਦੇ ਉੱਪਰ ਕਲੋਰੋਪੈਰੀਫੋਸ ਦਾ ਘੋਲ ਜ਼ਰੂਰ ਪਾ ਲਿਓ। ਸੋ ਇਹ ਹੀ ਜਿਹੜਾ ਫਰੂਟ ਆ ਸਾਡਾ ਜਿਹੜੀ ਫਰੂਟ ਫਲਾਈ ਨੂੰ ਮਲਟੀਪਲਾਈ ਕਰਦਾ ਆ। ਸੋ ਸਭ ਤੋਂ ਪਹਿਲਾਂ ਸਪਰੇਅ ਕਰਨ ਤੋਂ ਪਹਿਲਾਂ ਜਿਹੜਾ ਵੀ ਸਾਡੇ ਫੀਲਡ ਵਿੱਚ ਥੱਲੇ ਫਰੂਟ, ਪੱਕਾ ਫਰੂਟ ਡਿੱਗਿਆ ਆ, ਉਹਨੂੰ ਜ਼ਰੂਰ ਚੱਕ ਕੇ ਦਬਾ ਦਿਓ, ਉਸ ਤੋਂ ਬਾਅਦ ਸਪਰੇਅ ਕਰੋ। ਸੋ ਇਹ ਵੀ ਕੀਤਾ ਜਾ ਸਕਦਾ ਕਿ ਜਿਹੜੀਆਂ ਦੋ ਤਿੰਨ ਅਰਲੀ ਵਰਾਇਟੀਜ਼ ਆ, ਉਹਨੂੰ ਪਹਿਲਾਂ ਸਪਰੇਅ ਕਰ ਲਓ ਤੇ ਸ਼ਾਨੇ ਪੰਜਾਬ ਨੂੰ ਤੁਸੀਂ ਬਾਅਦ ਵਿੱਚ ਸਪਰੇਅ ਕਰ ਸਕਦੇ ਆ। ਇਹ ਆਪਾਂ ਜਿਹੜੇ ਵਰਾਇਟੀ ਦਾ ਡਿਫਰੈਂਸ ਆਪਾਂ ਫਰੂਟ ਤੋਂ ਸੌਖਾ ਲਗਾਇਆ ਜਾ ਸਕਦਾ। ਹੁਣ ਇਹ ਜਿਹੜੇ ਫਰੂਟ ਆ, ਇਹ ਸ਼ਾਨੇ ਪੰਜਾਬ ਦੇ ਆ। ਸੋ ਇਹਨੂੰ ਫੁੱਲ ਵੀ ਲੇਟ ਆਇਆ, ਸੈਟਿੰਗ ਵੀ ਲੇਟ ਹੋਈ ਤੇ ਜਿਹੜਾ ਫਰੂਟ ਸਾਈਜ਼ ਵੀ ਬਹੁਤ ਛੋਟਾ ਆ। ਸੋ ਇਹ ਜਿਹੜਾ ਫਰੂਟ ਆ, ਜਾ ਕੇ ਮਈ ਦੀ 10 ਕੁ ਤਰੀਕ ਨੂੰ ਮਾਰਕੀਟੇਬਲ ਸਾਈਜ਼ ਹੋਣਾ ਤੇ 20 ਕੁ ਮਈ ਤੱਕ ਇਹ ਚੱਲਦਾ ਰਹਿੰਦਾ। ਸੋ ਇਹਦੇ ਤੇ ਆਪਾਂ ਨੂੰ ਜਿਹੜੀ ਫੈਨਵਾਰੇਟ ਦੀ ਦਵਾਈ ਆ, ਉਹ ਲੇਟ ਕਰਨੀ ਆ ਤੇ 1 ਮਈ ਦੇ ਮਹੀਨੇ ਵੀ ਸਾਨੂੰ ਇਹਦੇ 'ਚ ਕਰਨੀ ਪੈਣੀ ਆ। ਸੋ ਸਾਨੂੰ ਆਪਣੀਆਂ ਵਰਾਇਟੀ ਦੇ ਹਿਸਾਬ ਨਾਲ ਹੀ ਆਪਣੀਆਂ ਸਪਰੇਆਂ ਤੇ ਮੰਡੀਕਰਨ ਕਰਨਾ ਚਾਹੀਦਾ। ਆੜੂ ਤੋਂ ਬਾਅਦ ਆਪਣਾ ਜਿਹੜੀ ਮੇਨ ਕ੍ਰੌਪ ਆ, ਹੁਣ ਜਿਹੜੀ ਛੇਤੀ ਮੈਚਿਓਰ ਹੁੰਦੀ ਆ ਮਈ ਦੇ ਪਹਿਲੇ ਹਫ਼ਤੇ, ਉਹ ਅਲੂਚਾ ਆ। ਇਹ ਸਤਲੁਜ ਪਰਪਲ ਵਰਾਇਟੀ ਆ। ਸੋ ਇਹਦੇ 'ਚ ਵੀ ਇਹ ਥੋੜ੍ਹਾ ਉਹਦੇ ਨਾਲੋਂ ਹਾਰਡੀ ਆ, ਇਹ 'ਚ ਫਰੂਟ ਫਲਾਈ ਦਾ ਹਮਲਾ ਘੱਟ ਹੁੰਦਾ ਕਿਉਂਕਿ ਇਹਨੂੰ ਆਪਾਂ ਗ੍ਰੀਨ ਸਟੇਜ ਤੇ ਤੋੜ ਲਈਦਾ ਆ। ਸੋ ਇਹਨੂੰ ਜੇ ਥੋੜ੍ਹਾ ਜਿਹਾ ਐਡਵਾਂਸ ਤੋੜਨਾ ਹੋਵੇ, ਸਾਈਜ਼ ਬਣ ਜਾਵੇ, ਤੇ ਐਥੀਫੋਨ ਨਾਲ ਵੀ ਇਹਨੂੰ ਪਕਾਇਆ ਜਾ ਸਕਦਾ ਆ। ਜੇ ਆਪਾਂ ਐਥੀਫੋਨ ਨਾਲ ਪਕਾ ਕੇ 5 ਤੋਂ 6 ਦਿਨ ਆਪਾਂ ਇਹਨੂੰ ਐਡਵਾਂਸ ਕਰ ਲਈਏ, ਤੇ ਜਿੱਥੇ ਮਾਰਕੀਟ 'ਚ ਜਿਹੜੀ ਆਪਾਂ ਨੂੰ ਇਹਦਾ ਰੇਟ 40 ਤੋਂ 45 ਰੁਪਏ ਮਿਲਣਾ, ਸੋ ਇਹਦੇ ਨਾਲ ਆਪਾਂ ਨੂੰ ਐਥੀਫੋਨ ਦੇ ਟਰੀਟਮੈਂਟ ਨਾਲ ਸਾਨੂੰ ਮਤਲਬ ਰੇਟ 80 ਤੋਂ 100 ਰੁਪਏ ਮਿਲ ਸਕਦਾ।
ਸੋ ਮੈਂ ਇਸੇ ਤਰ੍ਹਾਂ ਤੁਹਾਨੂੰ ਵਰਾਇਟੀਆਂ ਦੇ ਡਿਫਰੈਂਸ, ਉਹਦਾ ਪੈਕੇਜ ਪ੍ਰੈਕਟਿਸ, ਉਹ ਕਿੱਦਾਂ ਉਹਦੀਆਂ ਖਾਦਾਂ ਪਾਉਣੀਆਂ, ਸਾਰਾ ਹੀ ਗਿਆਨ ਦਊਂਗਾ। ਇਸ ਤੋਂ ਬਾਅਦ ਆਪਾਂ ਸਾਡਾ ਜਿਹੜਾ ਏਰੀਆ ਹੁਸ਼ਿਆਰਪੁਰ 'ਚ ਭੁੰਗਾ ਬਲੋਕ ਆ, ਉਹ ਅੰਬਾਂ ਲਈ ਬਹੁਤ ਮਸ਼ਹੂਰ ਆ। ਅਸੀਂ ਇਨਾਮੀ ਬਾਗ ਦੀ ਗੱਲ ਕਰਾਂਗੇ, ਗੰਗੀਆਂ ਦੀਆਂ ਵਰਾਇਟੀਆਂ ਦੀ ਗੱਲ ਕਰਾਂਗੇ, ਹੋਰ ਜਿਹੜੀ ਇਸ ਇਲਾਕੇ ਦੇ ਵਧੀਆ ਬਾਗ ਆ ਉਹ ਤੁਹਾਨੂੰ ਦਿਖਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੇ ਇਹ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰੋ। ਧੰਨਵਾਦ।